ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੈਣ ਸਾਹਿਬ। ਪਹਿਲੀ ਖਬਰ ਵੱਲ ਆਪਾਂ ਵਧਦੇ ਹਾਂ। ਸੋ ਕੈਨੇਡਾ ਨੇ ਫੌਜੀ ਸਾਜ਼ੋ ਸਮਾਨ ਖਰੀਦ ਵਿੱਚ ਤੇਜ਼ੀ ਲਿਆਉਣ ਲਈ ਨਵੀਂ ਰੱਖਿਆ ਨਿਵੇਸ਼ ਏਜੰਸੀ ਜਿਹੜੀ ਹੈ ਜੀ ਉਹ ਐਲਾਨੀ ਹੈ ਜੀ।
ਆ ਬਿਲਕੁਲ, ਸੋ ਇਹਦੇ ਵਿੱਚ ਇਹ ਆ ਕਿ ਜੋ ਲਿਬਰਲ ਸਰਕਾਰ ਹੈ, ਕਾਰਨੀ ਸਾਹਿਬ ਹੈ, ਤੇ ਇਹਨਾਂ ਵੱਲੋਂ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀਗਾ ਕਿ ਕੈਨੇਡਾ ਆਪਣੀ ਜੋ ਫੌਜੀ ਸਾਜ਼ੋ ਸਮਾਨ ਦੀ ਖਰੀਦੋ ਫਰੋਖਤ ਹੁੰਦੀ ਹੈ, ਜੋ ਵੱਡੀਆਂ ਡੀਲਸ ਕਰਨੀਆਂ ਹੁੰਦੀਆਂ ਨੇ ਤੇ ਕਿਉਂਕਿ ਕੈਨੇਡਾ ਦੇ ਵਿੱਚ ਸਾਰਾ ਫੌਜੀ ਸਾਜ਼ੋ ਸਮਾਨ ਨਹੀਂ ਬਣਦਾ, ਬਾਹਰੋਂ ਹੀ ਖਰੀਦਣਾ ਪੈਂਦਾ ਆ।
ਜੀ,
ਪਰ ਹੋ ਕੀ ਰਿਹਾ ਸੀਗਾ ਕਿ ਅਗਰ ਕੋਈ ਵੀ ਡੀਲ ਕਰਨੀ ਹੁੰਦੀ ਆ ਤਾਂ ਉਹਦਾ ਟਾਈਮ ਬਹੁਤ ਲੱਗਦਾ ਸੀਗਾ, ਪ੍ਰੋਸੈਸ ਬਹੁਤ ਲੰਬਾ ਸੀਗਾ, ਅਪਰੂਵਲ ਮਿਲਣੇ ਨੂੰ ਬਹੁਤ ਸਮਾਂ ਲੱਗਦਾ ਸੀ। ਤੇ ਕੈਨੇਡਾ ਦੇ ਉੱਪਰ ਇਹ ਵੀ ਦਬਾਅ ਲਗਾਤਾਰ ਬਣਿਆ ਹੋਇਆ ਕਿ ਉਹ ਆਪਣੀ ਜੀਡੀਪੀ ਦਾ ਘੱਟੋ ਘੱਟ ਦੋ ਪਰਸੈਂਟ ਇਹ ਡਿਫੈਂਸ ਦੇ ਉੱਪਰ ਖਰਚੇ। ਪਰ ਕਾਰਨ ਇਹੀ ਹੈ ਕਿ ਇਹਦੇ ਵਿੱਚ ਡਿਲੇ ਬਹੁਤ ਹੁੰਦੀ ਸੀਗੀ, ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਸੀਗੀਆਂ, ਸੋ ਜਿਹਦੇ ਕਰਕੇ ਸਹਿਜੇ ਕਿਤੇ ਕੋਈ ਵੀ ਡੀਲ ਸਿਰੇ ਨਹੀਂ ਚੜ੍ਹਦੀ ਸੀਗੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਦੇ ਆਫਿਸ ਨੇ ਇਹ ਅਨਾਉਂਸਮੈਂਟ ਕੀਤੀ ਹੈ ਕਿ ਇੱਕ ਕਹਿੰਦੇ ਨਵੀਂ ਏਜੰਸੀ ਬਣਾਈ ਹੈ ਜਿਹਦਾ ਨਾਂ ਡਿਫੈਂਸ ਇਨਵੈਸਟਮੈਂਟ ਏਜੰਸੀ ਹੋਊਗਾ, ਭਾਵ ਡੀ ਆਈ ਏ। ਸੋ ਇਹ ਨਵੀਂ ਏਜੰਸੀ ਇਹ ਕੋਈ ਵੀ ਫੌਜੀ ਸਾਜ਼ੋ ਸਮਾਨ ਖਰੀਦਣਾ ਹੋਵੇ, ਇਹ ਤਲਾਸ਼ਣਾ ਹੋਵੇ ਵੀ ਕਿੱਥੋਂ ਖਰੀਦਣਾ, ਕਿਹੜੇ ਜਗ੍ਹਾ ਤੋਂ ਖਰੀਦਿਆ ਜਾ ਸਕਦਾ, ਉਹਦੇ ਬਾਬਤ ਡੀਲ ਕਰਨੀ ਹੋਵੇ, ਸੋ ਇਹ ਸਾਰਾ ਕੰਮ ਇਹਦੇ ਥਰੂ ਹੋਇਆ ਕਰੂਗਾ। ਸੋ ਇਹਦੇ ਨਾਲ ਸਮੇਂ ਦੀ ਬੱਚਤ ਹੋਣੀ ਆ, ਤਾਂ ਕਹਿੰਦੇ ਵੀ ਕੰਮ ਜਿਹੜਾ ਆ ਤੇਜ਼ੀ ਦਾ ਨਵੇੜੇ ਜਿਹੜਾ ਚੜ੍ਹ ਸਕਦਾ। ਸੋ ਇਹਦੇ ਵਿੱਚ ਇਹ ਵੀ ਆ ਕਿ ਜੋ ਵੀ ਕੈਨੇਡੀਅਨ ਫੌਜ ਦੀਆਂ ਜ਼ਰੂਰਤਾਂ ਹੋਣਗੀਆਂ, ਇਹ ਜੋ ਵੀ ਇਹਦੇ ਨਾਲ ਵੀ ਅਸੀਂ ਨੈਸ਼ਨਲ ਲੈਵਲ ਤੇ ਕੀ ਪ੍ਰੋਡਿਊਸ ਕਰ ਸਕਦੇ ਆ, ਇੰਟਰਨਲ ਤੌਰ ਤੇ ਇਹ ਬਾਹਰੋਂ ਕੀ ਮੰਗਵਾ ਸਕਦੇ ਆ, ਸੋ ਇਹਦੇ ਵਿੱਚ ਕਹਿੰਦੇ ਵੀ ਚਾਂਸਸ ਜਿਹੜੇ ਵਧਣਗੇ। ਸੋ ਕੈਨੇਡਾ ਦੇ ਅੰਦਰੋਂ ਵੀ ਸਮਾਨ ਜਿਹੜਾ ਆ ਇਹ ਜਲਦੀ ਬਣਾਇਆ ਜਾਊਗਾ, ਇਹ ਨਵੇਂ ਮੌਕੇ ਤਲਾਸ਼ੇ ਜਾਣਗੇ ਵੀ ਅਸੀਂ ਆਪ ਪ੍ਰੋਡਿਊਸ ਕਰੀਏ, ਤੇ ਅਗਰ ਕਿਤੇ ਬਾਹਰੋਂ ਵੀ ਲੋੜ ਪੈਂਦੀ ਹੈ ਤਾਂ ਉਹਦੇ ਉੱਪਰ ਵੀ ਜਿਹੜਾ ਕੰਮ ਤੇਜ਼ੀ ਨਾਲ ਹੋ ਸਕਦਾ। ਸੋ ਪ੍ਰਾਈਮ ਮਿਨਿਸਟਰ ਸਾਹਿਬ ਦਾ ਆਫਿਸ ਕਹਿ ਰਿਹਾ, ਕਹਿੰਦੇ ਵੀ ਇਹਦੇ ਨਾਲ ਫਿਰ ਜਿਹੜੇ ਰੋਜ਼ਗਾਰ ਦੇ ਮੌਕੇ ਵੀ ਵਧਣੇ ਆ, ਕਿਉਂਕਿ ਸਮਾਨ ਅਗਰ ਇੱਥੇ ਕੈਨੇਡਾ 'ਚ ਬਣੂਗਾ ਤਾਂ ਕੈਨੇਡਾ ਦੇ ਵਿੱਚ ਰੋਜ਼ਗਾਰ ਵੀ ਵਧੂਗਾ, ਤੇ ਨਾਲ ਜੋ ਕੈਨੇਡਾ ਨੂੰ ਚੁਣੌਤੀਆਂ ਆ ਰਹੀਆਂ, ਕੈਨੇਡੀਅਨ ਫੌਜ ਨੂੰ ਚੁਣੌਤੀਆਂ ਆ ਰਹੀਆਂ, ਸੋ ਉਹਦੇ ਨਾਲ ਵੀ ਕਹਿੰਦੇ ਵੀ ਅਸੀਂ ਜਿਹੜਾ ਆ ਜਲਦੀ ਨਿਪਟ ਸਕਾਂਗੇ। ਸੋ ਇਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਯੂਕੇ, ਆਸਟ੍ਰੇਲੀਆ ਤੇ ਫਰਾਂਸ ਵਰਗੇ ਜਿਹੜੇ ਸਾਡੇ ਭਾਈਵਾਲ ਮੁਲਕ ਨੇ, ਤੇ ਉਹਨਾਂ ਦੇ ਨਾਲ ਮਿਲ ਕੇ ਵੀ ਕਹਿੰਦੇ ਕੰਮ ਕੀਤਾ ਜਾਊਗਾ। ਸੋ ਇਹਦੇ ਨਾਲ ਨੋਵਾ ਸਕੋਸ਼ੀਆ ਦੀ ਗੱਲ ਕਰੀਏ, ਉਹ ਇਹਦੇ ਨਾਲ ਹੀ ਰਲਦੀ ਮਿਲਦੀ ਖਬਰ ਇਹ ਆ ਕਿ ਉਹਨਾਂ ਨੇ ਇੱਕ ਇਹੋ ਜਿਹਾ ਇਹ ਲੈਜਿਸਲੇਸ਼ਨ ਉੱਥੇ ਦੀ ਪਾਰਲੀ ਜਿਹੜੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਹੁੰਦੀ ਆ ਉਹਦੇ ਵਿੱਚ ਲਿਆਂਦਾ ਹੈ।
ਜੀ।
ਸੋ ਜਿਹਦੇ ਨਾਲ ਜਿਹੜੇ ਸਾਡੇ ਫੌਜੀ ਨੇ, ਕੈਨੇਡੀਅਨ ਆਰਮ ਫੋਰਸਸ ਦੇ ਜਿਹੜੇ ਮੈਂਬਰਸ ਨੇ, ਸੋ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਊਗੀ ਕਿ ਉਹ ਆਪਣੀ ਜਿਹੜੀ ਯੂਨੀਫਾਰਮ ਹੈ ਉਹ ਕਿਸੇ ਵੀ ਪ੍ਰੋਵਿੰਸ਼ੀਅਲ ਬਿਲਡਿੰਗ ਸਪੇਸਿਸ ਜਿਹੜੀਆਂ ਹੁੰਦੀਆਂ ਪ੍ਰੋਵਿੰਸ਼ੀਅਲ ਉਹਦੇ ਵਿੱਚ ਪਾ ਸਕਣਗੇ। ਭਾਵ ਕੋਈ ਵੀ ਪ੍ਰੋਵਿੰਸ਼ੀਅਲ ਸਪੇਸਿਸ ਹੈ, ਜਿਵੇਂ ਸਕੂਲ ਨੇ, ਕੋਈ ਹੋਰ ਹਸਪੀਟਲਸ ਨੇ, ਤੇ ਕਿਸੇ ਵੀ ਤਰੀਕੇ ਦੀ ਜਿਹੜੀ ਪ੍ਰੋਵਿੰਸ਼ੀਅਲ ਬਿਲਡਿੰਗਸ ਹੁੰਦੀਆਂ ਨੇ, ਸੋ ਉਹਦੇ ਵਿੱਚ ਉਹਨਾਂ ਦੀ ਵਰਤੋਂ ਕਰ ਸਕਣਗੇ। ਸੋ ਇਹਦੇ ਵਿੱਚ ਕਹਿ ਰਹੇ ਨੇ ਕਹਿੰਦੇ ਕਿ ਨੋਵਾ ਸਕੋਸ਼ੀਆ ਤੋਂ ਕੈਨੇਡੀਅਨ ਆਰਮ ਫੋਰਸਿਸ ਵਿੱਚ ਬਹੁਤ ਲੋਕ ਕਹਿੰਦੇ ਭਰਤੀ ਹੁੰਦੇ ਨੇ। ਸੋ ਆਰਮ ਫੋਰਸਿਸ ਦੇ ਪ੍ਰਤੀ ਕਹਿੰਦੇ ਪਿਆਰ ਬਹੁਤ ਹੈ, ਜਿਵੇਂ ਸਾਡੇ ਪੰਜਾਬ 'ਚੋਂ ਬੜੇ ਫੌਜੀ ਭਰਤੀ ਹੁੰਦੇ ਨੇ ਭਾਰਤੀ ਫੌਜ 'ਚ, ਇਸੇ ਤਰੀਕੇ ਨਾਲ ਨੋਵਾ ਸਕੋਸ਼ੀਆ ਵੀ ਹੈ। ਕਹਿੰਦੇ ਹੋਇਆ ਇਹ ਆ ਕਿ ਹੈਲੀਫੈਕਸ ਦੇ ਐਲੀਮੈਂਟਰੀ ਸਕੂਲ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਉੱਥੇ ਸਕੂਲ ਵਾਲਿਆਂ ਨੇ ਫੌਜੀਆਂ ਨੂੰ ਕਹਿ ਦਿੱਤਾ, ਕਹਿੰਦੇ ਵੀ ਇਹ ਤੁਸੀਂ ਸਕੂਲ ਦੇ ਪ੍ਰੋਗਰਾਮ ਦੇ ਵਿੱਚ ਫੌਜੀ ਯੂਨੀਫਾਰਮ ਪਾ ਕੇ ਨਹੀਂ ਆ ਸਕਦੇ। ਤਾਂ ਉਸ ਤੋਂ ਬਾਅਦ ਫਿਰ ਰੌਲਾ ਵੀ ਪਿਆ ਸੀਗਾ। ਹੁਣ ਇਹ ਕਾਨੂੰਨ ਜੋ ਚੇਂਜ ਲੈਜਿਸਲੇਸ਼ਨ ਲਿਆਂਦਾ ਗਿਆ, ਸੋ ਇਹਦੇ ਵਿੱਚ ਫੌਜੀਆਂ ਨੂੰ ਇਜਾਜ਼ਤ ਦਿੱਤੀ ਗਈ ਹੈ ਕਿ ਉਹ ਕਿਸੇ ਵੀ ਪ੍ਰੋਵਿੰਸ਼ੀਅਲ ਬਿਲਡਿੰਗ ਦੇ ਵਿੱਚ ਆਪਣੀ ਵਰਦੀ ਪਾ ਕੇ ਆ ਸਕਣਗੇ ਤੇ ਉਹਨਾਂ ਨੂੰ ਕੋਈ ਵੀ ਇਸ ਤਰੀਕੇ ਦੀ ਗੱਲ ਨਹੀਂ ਕਹਿ ਸਕੇਗਾ। ਸੋ ਨਾਲ ਪਿੰਦਰ ਜੀ ਗੱਲ ਸਾਡੇ ਬਾਰਡਰਸ ਦੀ ਕਰਦੇ ਹਾਂ। ਸੋ ਬਾਰਡਰਸ ਦੇ ਉੱਪਰ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਆ ਕਿ ਜੋ ਸਾਡੇ ਟਰੱਕ ਡਰਾਈਵਰ ਨੇ, ਇਹ ਕਿਉਂਕਿ ਸਾਡਾ ਪਝੱਤਰ ਪਰਸੈਂਟ ਵਪਾਰ ਅਮਰੀਕਾ ਦੇ ਨਾਲ ਚੱਲਦਾ ਆ, ਸੋ ਸਾਰੀ ਸਾਡੀ ਇਕਨੋਮੀ ਇੱਕ ਤਰੀਕੇ ਨਾਲ ਸਾਡੇ ਟਰੱਕ ਡਰਾਈਵਰਾਂ ਦੇ ਉੱਪਰ ਖੜੀ ਆ। ਪਰ ਜਿਸ ਢੰਗ ਦੀ ਇਹਨਾਂ ਨੂੰ ਜਲਾਲਤ, ਜਿਹੜੀ ਮੈਂ ਜਲਾਲਤ ਸ਼ਬਦ ਤਾਂ ਵਰਤ ਰਿਹਾ ਵੀ ਜਿੰਨਾ ਇਹਨਾਂ ਨੂੰ ਖੱਜਲ ਖਵਾਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੀਤਾ ਜਾ ਰਿਹਾ, ਸੋ ਬਹੁਤ ਹੀ ਜ਼ਿਆਦਾ ਇਹ ਜੋ ਟਰੱਕ ਡਰਾਈਵਰ ਭਾਈਚਾਰਾ ਅਪਸੈਟ ਹੈ। ਖਾਸ ਤੌਰ ਤੇ ਜੇਕਰ ਅਸੀਂ ਇਹ ਸਾਰਨੀਆ ਬਾਰਡਰ ਦੇਖੀਏ, ਇਹ ਜੇਕਰ ਅਸੀਂ ਬਫਲੋ ਬਾਰਡਰ ਦੇਖੀਏ, ਕੁਇੰਸਟਨ ਲੁਇਸਟਨ ਬਾਰਡਰ ਹੈ ਜਾਂ ਜੋ ਡਿਟਰੋਇਟ ਵਿੰਡਸਰ ਬਾਰਡਰ ਹੈ, ਵਾਪਸੀ ਤੇ ਦੱਸ ਰਹੇ ਨੇ ਵੀ ਦਸ ਦਸ ਘੰਟੇ ਤੱਕ ਦੀ ਵੇਟ ਕਰਨੀ ਪੈ ਰਹੀ ਹੈ। ਇਹ ਪੰਦਰਾਂ ਤੋਂ ਵੀਹ ਕਿਲੋਮੀਟਰ ਲੰਬੀਆਂ ਲਾਈਨਾਂ ਇਹ ਜੋ ਮਿਸ਼ੀਗਨ ਦਾ ਜੋ ਸਾਰਨੀਆ ਬਾਰਡਰ ਦਾ ਜਿਹੜੀ ਐਂਟਰੈਂਸ ਹੈ ਉਹਦੇ ਮਗਰ ਲੱਗੀਆਂ ਨੇ। ਤੁਸੀਂ ਆਪ ਸੋਚੋ ਕਿ ਪੰਦਰਾਂ ਕਿਲੋਮੀਟਰ ਲੰਬੀ ਲਾਈਨ ਬਾਰਡਰ ਤੋਂ ਪਿੱਛੇ ਲੱਗੀ ਹੋਵੇ ਤਾਂ ਕਿਸ ਤਰੀਕੇ ਦੇ ਹਾਲਾਤ ਹੋਣਗੇ। ਸੋ ਸੀ ਬੀ ਐਸ ਏ ਦੇ ਸਿਸਟਮ ਦੇ ਵਿੱਚ ਇਹ ਕੁਛ ਤਕਨੀਕੀ ਖਾਮੀਆਂ ਵੀ ਆਈਆਂ ਸਨ, ਉਹ ਤਕਨੀਕੀ ਖਾਮੀਆਂ ਕਹਿੰਦੇ ਦੂਰ ਵੀ ਹੋ ਗਈਆਂ, ਪਰ ਉਸ ਦੇ ਬਾਵਜੂਦ ਡਰਾਈਵਰ ਇਹ ਸ਼ਿਕਾਇਤ ਲਾ ਰਹੇ ਨੇ, ਕਹਿੰਦੇ ਵੀ ਬੂਥ ਨਹੀਂ ਪ੍ਰੋਪਰ ਖੋਲ੍ਹੇ ਜਾ ਰਹੇ, ਇਹ ਉਹਨਾਂ ਨੂੰ ਖੱਜਲ ਖਵਾਰ ਕੀਤਾ ਜਾ ਰਿਹਾ। ਸੋ ਬੜੀ ਦੇਖੋ ਇਹ ਨਮੋਸ਼ੀ ਦੀ ਗੱਲ ਹੈ ਕਿ ਸਾਡਾ ਪਝੱਤਰ ਪਰਸੈਂਟ ਵਪਾਰ ਅਮਰੀਕਾ ਦੇ ਨਾਲ ਚੱਲਦਾ ਹੋਵੇ ਤਾਂ ਅਸੀਂ ਦੁਨੀਆ ਭਰ ਦੇ ਮੁਲਕਾਂ ਨੂੰ ਮਿਲੀਅਨਸ ਡਾਲਰ ਦੀ ਜਿਹੜੀ ਮਦਦ ਵੀ ਕਰਦੇ ਹੋਈਏ, ਪਰ ਸਾਡੀਆਂ ਸਰਕਾਰਾਂ ਕੁਛ ਸੀ ਬੀ ਐਸ ਏ ਦੇ ਜਿਹੜੇ ਆਫਿਸਰ ਜਿਹੜੇ ਬਾਰਡਰਸ ਦੇ ਉੱਪਰ ਕੰਮ ਕਰ ਸਕਦੇ ਹਨ ਜਾਂ ਉੱਥੇ ਕੁਛ ਨਵੇਂ ਬੂਥ ਬਣਾਏ ਜਾਣ, ਸੋ ਇੰਨਾ ਕੰਮ ਸਾਡੀਆਂ ਸਰਕਾਰਾਂ ਨਾ ਕਰਨਾ ਚਾਹੁੰਦੀਆਂ ਨੇ, ਨਾ ਕੋਈ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਦਾ ਆ, ਨਾ ਕੋਈ ਗੱਲ ਕਰਦਾ, ਨਾ ਕੋਈ ਮੁੱਦਾ ਚੱਕਦਾ।
ਜੀ।
ਸੋ ਇਹ ਜੋ ਡਿਲੇਸ ਹੋ ਰਹੀਆਂ ਨੇ, ਟਰੱਕਿੰਗ ਜੋ ਸਾਡੇ ਡਰਾਈਵਰਸ ਨੇ, ਭਾਈਚਾਰਾ ਜੋ ਬਹੁਤ ਵੱਡਾ ਆ, ਸੋ ਉਹਦੇ ਵਿੱਚ ਸਰਕਾਰਾਂ ਦੀਆਂ ਗਲਤ ਨੀਤੀਆਂ ਨੂੰ ਲੈ ਕੇ ਬਹੁਤ ਵੱਡਾ ਰੋਸ ਦੇਖਣ ਨੂੰ ਮਿਲ ਰਿਹਾ।
ਰਣ ਸਾਹਿਬ, ਕਈ ਵਾਰ ਮੈਂ ਕਹਿ ਜਾਂਦਾ ਗੱਲਾਂ ਫਿਰ ਕੌੜੀਆਂ ਲੱਗ ਜਾਂਦੀਆਂ ਹੁੰਦੀਆਂ ਨੇ, ਜਦੋਂ ਕਿਸੇ ਤੇ ਪੈਂਦੀ ਆ ਫੇਰ ਉਹ ਥੋੜ੍ਹਾ ਜਿਹਾ ਜਾਗਦੇ ਨੇ। ਵੈਸੇ ਇਹ ਸਭ ਸਰਕਾਰਾਂ ਇੱਕੋ ਹੀ ਹੁੰਦੀਆਂ, ਇਹਨਾਂ ਨੇ ਆਪ ਦੇ ਲਾਹੇ ਲੈਣੇ ਹੁੰਦੇ ਨੇ। ਪਹਿਲਾਂ ਰੌਲਾ ਪੈਂਦੇ ਸੀਗੇ ਵੀ ਜਿਹੜੇ ਆ ਜੀ ਜਸਟਿਨ ਟਰੂਡੋ ਹੋਣੀ ਜਿਹੜੇ ਯੂਕਰੇਨ ਨੂੰ ਪੈਸਾ ਦੇਈ ਜਾਂਦੇ ਆ, ਸੀਰੀਆ ਹੋਰ ਪਾਸੇ ਕਰੀ ਜਾਂਦੇ ਨੇ। ਜਦੋਂ ਇਹ ਬਣ ਗਏ, ਪਹਿਲਾਂ ਇਹਨਾਂ ਦੇ ਜਿਹੜੇ ਪਤਵੰਤਿਆਂ ਨੇ ਇੱਥੇ ਵੀ ਮੀਡੀਆ ਪਲੇਟਫਾਰਮ ਤੇ ਆ ਕੇ ਨਹੀਂ ਜੀ ਇਹ ਹੈ ਜੀ ਉਹ ਹੈ, ਹਾਂਜੀ। ਤੇ ਉਹ ਤੋਂ ਬਾਅਦ ਇਹਨਾਂ ਨੇ ਆਉਣ ਤੋਂ ਬਾਅਦ ਵੀ ਇਹਨਾਂ ਨੇ ਇਹ ਕਿਹੜਾ ਰੁਕੇ ਨੇ ਮਾਰ ਕਰਨੀ ਹੋਣੀ, ਇਹ ਵੀ ਪੈਸੇ ਵੰਡੀ ਜਾ ਰਹੇ ਨੇ। ਹੋਰ ਤਾਂ ਹੋਰ ਛੱਡੋ, ਆਪਾਂ ਨੂੰ ਪਤਾ ਹੀ ਹੈ, ਆਪਾਂ ਇੱਕ ਹੇਤੀ ਛੋਟੇ ਜਿਹੇ ਕੰਟਰੀ ਦੀ ਗੱਲ ਕੀਤੀ ਸੀ ਜਿੱਥੇ ਉਹ ਕਹਿੰਦੇ ਤੁਸੀਂ ਆਪ ਦੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਕਾਬੂ ਕਰਨ ਲਈ ਅਸੀਂ ਤੁਹਾਨੂੰ ਮਿਲੀਅਨਸ ਆਫ ਡਾਲਰ ਦੇਵਾਂਗੇ। ਤੋ ਆਪ ਦੇ ਲੋਕਾਂ ਦਾ ਕੀ ਹਾਲ ਹੈ। ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੀਆਂ ਰਹਿ ਕਰਦੇ ਰਹਾਂਗੇ ਔਰ ਥੋੜੀ ਜਿਹੀ ਡੇ ਲਾਈਟ ਸੇਵਿੰਗ ਬਾਰੇ ਗੱਲਬਾਤ ਕਰ ਲਈਏ। ਸੋ ਟਾਈਮ ਨੂੰ ਖਤਮ ਕਰਨ ਲਈ ਕਹਿੰਦੇ ਇਹਨਾਂ ਦੀ ਆਪਣੀ ਲਿਬਰਲ ਐਮਪੀ ਉਹ ਕਹਿੰਦੇ ਬਿੱਲ ਲਿਆਉਣ ਨੂੰ ਫਿਰਦੇ ਨੇ।
ਦੇਖੋ, ਕੈਨੇਡਾ ਦੇ ਵਿੱਚ ਦੇਖੀਏ ਤਾਂ ਨਵੰਬਰ ਦੋ ਨੂੰ, ਜੋ ਇਸ ਵਾਰ ਐਤਵਾਰ ਵਾਲਾ ਦਿਨ ਹੈ, ਤੇ ਮਾਰਚ ਨੌ ਨੂੰ ਇਹ ਇਹ ਟਾਈਮ ਜਿਹੜਾ ਆ ਇਹ ਚੇਂਜ ਹੁੰਦਾ ਆ, ਜਦੋਂ ਅਸੀਂ ਘੜੀਆਂ ਇੱਕ ਘੰਟਾ ਅੱਗੇ ਕਰਦੇ ਆ, ਇੱਕ ਘੰਟਾ ਪਿੱਛੇ ਕਰਦੇ ਆ। ਹੁਣ ਦੋ ਨਵੰਬਰ ਨੂੰ ਘੰਟਾ ਘੜੀਆਂ ਜਿਹੜੀਆਂ ਨੇ ਪਿੱਛੇ ਕਰ ਦਿੱਤੀਆਂ ਜਾਣਗੀਆਂ। ਸੋ ਇਹ ਸਾਲ ਦੇ ਵਿੱਚ ਦੋ ਵਾਰ ਭੁਪਿੰਦਰ ਜੀ ਹੁੰਦਾ ਆ ਕਿ ਇਹਦੇ ਨਾਲ ਇਹਨਾਂ ਦਾ ਤਰਕ ਹੈ ਕਿ ਜੋ ਸਮਾਂ ਆ ਦਿਨ ਦਾ ਤੇ ਸੂਰਜ ਦੀ ਰੌਸ਼ਨੀ ਹੈ, ਸੋ ਉਹਨੂੰ ਕਹਿੰਦੇ ਬਚਾਉਣਾ ਹੁੰਦਾ ਆ। ਪਰ ਇਹ ਬਹੁਤ ਸਾਰੀਆਂ ਇਹ ਅਸੀਂ ਇਹ ਸਰਵੇਸ ਵਗੈਰਾ ਰਿਪੋਰਟਾਂ ਵੀ ਸਮੇਂ-ਸਮੇਂ ਤੇ ਸ਼ੇਅਰ ਕਰਦੇ ਰਹਿੰਦੇ ਆ ਕਿ ਲੋਕ ਇਹ ਬਹੁਤੇ ਜ਼ਿਆਦਾ ਦੇ ਹੱਕ ਦੇ ਵਿੱਚ ਨਹੀਂ ਆ, ਤੇ ਇਹਦੇ ਨਾਲ ਡਿਪਰੈਸ਼ਨ ਵਰਗੀਆਂ ਗੱਲਾਂ ਬਾਤਾਂ ਵੀ ਕਹਿੰਦੇ ਹੋ ਜਾਂਦੀਆਂ ਨੇ। ਪਿਛਲੇ ਦਿਨੀ ਇੱਕ ਸਰਵੇ ਆਇਆ ਸੀਗਾ, ਇੱਕ ਰਿਪੋਰਟ ਆਈ ਸੀ ਕਿ ਜਿਹਦੇ ਵਿੱਚ ਕਹਿੰਦੇ ਆ ਵੀ ਸਾਡਾ ਡਾਈਜੈਸ਼ਨ ਸਿਸਟਮ ਜਿਹੜਾ ਆ ਤੇ ਉਹ ਵੀ ਵਿਗੜਦਾ ਆ, ਮੋਟਾਪੇ ਵਰਗੀਆਂ ਸਮੱਸਿਆਵਾਂ ਵੀ ਕਹਿੰਦੇ ਲੋਕਾਂ ਨੂੰ ਹੋ ਸਕਦੀਆਂ ਨੇ। ਹੁਣ ਇਹਦੇ ਵਿੱਚ ਜੋ ਲਿਬਰਲ ਐਮਪੀ ਨੇ ਮੈਰੀ ਫਰਾਂਸ ਲੇਲੋਂਡ ਜਿਹੜੇ ਨੇ, ਸੋ ਉਹ ਕਹਿੰਦੇ ਵੀ ਅਗਲੇ ਹਫਤੇ ਉਹ ਇੱਕ ਪ੍ਰਾਈਵੇਟ ਬਿੱਲ ਲੈ ਕੇ ਆ ਰਹੇ ਨੇ। ਇਹ ਪ੍ਰਾਈਵੇਟ ਬਿੱਲ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਡੇ ਲਾਈਟ ਸੇਵਿੰਗ ਟਾਈਮ ਹੈ ਇਹਨੂੰ ਖਤਮ ਕਰਨ ਵਾਸਤੇ ਬਿੱਲ ਲੈ ਕੇ ਆਉਣਾ। ਹੁਣ ਇਹ ਲਿਬਰਲ ਦੇ ਐਮਪੀ ਨੇ ਤੇ ਇਹੀ ਪ੍ਰਾਈਵੇਟ ਬਿੱਲ ਇਸ ਤਰੀਕੇ ਦਾ ਲੈ ਕੇ ਆ ਰਹੇ ਨੇ। ਹੁਣ ਗੱਲ ਇਹ ਆ ਕਿ ਇਹਨੂੰ ਸਪੋਰਟ ਕਿੱਦਾਂ ਦੀ ਮਿਲਦੀ ਆ, ਵੀ ਇਹਨਾਂ ਦੇ ਆਪਣੀ ਪਾਰਟੀ ਵਾਲੇ ਸਪੋਰਟ ਕਰਦੇ ਕਿ ਨਹੀਂ ਕਰਦੇ, ਜਾਂ ਕੰਜ਼ਰਵੇਟਿਵ ਵਾਲਿਆਂ ਦਾ ਕੀ ਰੁਖ ਰਹੂਗਾ, ਬਲਾਕ ਕਿਊਬਿਕਾ ਐਨਡੀਪੀ ਕੀ ਰੁਖ ਅਪਣਾਉਂਦੀ ਆ, ਜਾਂ ਓਵਰਆਲ ਇਸ ਮੁੱਦੇ ਨੂੰ ਲੈ ਕੇ ਸਾਡਾ ਮੀਡੀਆ ਜਾਂ ਆਮ ਲੋਕਾਂ ਦਾ ਕੀ ਰੁਖ ਹੋਊਗਾ, ਹੁਣ ਉਹ ਵੀ ਦੇਖਣਾ ਪਊਗਾ। ਸੋ ਅਗਲੇ ਹਫਤੇ ਇਹਨਾਂ ਨੇ ਇਹ ਬਿੱਲ ਲੈ ਕੇ ਆਉਣਾ ਆ। ਸੋ ਇਹਦੇ ਵਿੱਚ ਕਹਿੰਦੇ ਆ ਕਿ ਇਹ ਘੜੀਆਂ ਜਿਹੜੀਆਂ ਅੱਗੇ ਪਿੱਛੇ ਕੀਤੀਆਂ ਜਾਂਦੀਆਂ ਨੇ, ਕਹਿੰਦੇ ਵੀ ਇਹਨੂੰ ਬੰਦ ਕਰ ਦਿੱਤਾ ਜਾਵੇ, ਤਾਂ ਇਹ ਕਹਿੰਦੇ ਵੀ ਇਹ ਇਹ ਜਿਹੜਾ ਇਹ ਇਹਦਾ ਕੋਈ ਕਹਿੰਦੇ ਖਾਸ ਫਾਇਦਾ ਨਹੀਂ ਹੈਗਾ ਲੋਕਾਂ ਨੂੰ, ਸਗੋਂ ਕਿ ਪਰੇਸ਼ਾਨੀਆਂ ਬਹੁਤ ਹੁੰਦੀਆਂ।
ਜੀ ਜੀ
ਇਹ ਸਰਦੀਆਂ ਨੂੰ ਚਾਰ ਪੰਜ ਵਜੇ ਹਨੇਰਾ ਹੋ ਜਾਂਦਾ ਤੇ ਲੋਕ ਜਿਹੜਾ ਆ ਡਿਪਰੈਸ਼ਨ ਚਲੇ ਜਾਂਦੇ ਨੇ। ਇਹ ਬਹੁਤ ਸਾਰੀਆਂ ਗੱਲਾਂ ਨੇ। ਇਹ ਹੁਣ ਦੇਖੋ ਪ੍ਰਾਈਵੇਟ ਬਿੱਲ ਇਹਨਾਂ ਨੇ ਲਿਆਉਣਾ, ਤਾਂ ਦੇਖਦੇ ਆ ਵੀ ਇਹਨੂੰ ਕਿਸ ਤਰੀਕੇ ਦੀ ਸਪੋਰਟ ਜਿਹੜੀ ਆ ਪਾਰਲੀਮੈਂਟ 'ਚ ਮਿਲਦੀ ਹੈ।
ਜੀ ਲਓ ਜੀ, ਮਹੀਨਾ ਚੜ੍ਹ ਗਿਆ ਤੇ ਚੜ੍ਹਦੇ ਮਹੀਨੇ ਹੀ ਮੈਂ ਕਿਹਾ ਵੀ ਕੋਈ ਖਬਰ ਪੰਜਾਬੀਆਂ ਨਾਲ ਜੁੜੀ ਨਾ ਹੋਵੇ, ਉਹ ਵੀ ਨਸ਼ਾ ਤਸਕਰੀ ਨਾਲ, ਇਹ ਤਾਂ ਕਦੇ ਹੋ ਨਹੀਂ ਸਕਦਾ ਕੈਨੇਡਾ ਦੇ ਵਿੱਚ। ਸੋ ਨਸ਼ਾ ਤਸਕਰੀ ਦੇ ਦੋਸ਼ਾਂ 'ਚ ਪੰਜਾਬੀ ਵਿਦਿਆਰਥੀ ਨੂੰ ਸਜ਼ਾ ਹੋਈ ਹੈ ਜੀ।
ਆ ਬਿਲਕੁਲ, ਦੇਖੋ ਜੀ, ਇਹ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਹੈ। ਇਹ ਦੱਸਿਆ ਗਿਆ ਸੀਗਾ ਵੀ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਆਇਆ ਸੀਗਾ, ਇਹ ਚੰਗੇਰਾ ਭਵਿੱਖ ਬਣਾਉਣ ਵਾਸਤੇ ਆਇਆ ਸੀਗਾ ਤੇ ਪੜ੍ਹ ਲਿਖ ਕੇ ਕੋਈ ਇੱਥੇ ਚੰਗੀ ਜੌਬ ਮਿਲੇ ਤਾਂ ਇਹ ਵੀ ਸਰਕਾਰਾਂ ਨੂੰ ਉਮੀਦ ਹੁੰਦੀ ਹੈ ਵੀ ਨੌਜਵਾਨ ਪੜ੍ਹੇ ਲਿਖੇ ਆਉਣ, ਪੜ੍ਹ ਲਿਖ ਕੇ ਇੱਥੇ ਚੰਗੀਆਂ ਜੌਬਾਂ ਦੇ ਵਿੱਚ ਲੱਗਣ, ਸਾਡੀ ਇਕਨੋਮੀ ਨੂੰ ਵੀ ਕੋਈ ਫਾਇਦਾ ਹੋਵੇ। ਪਰ ਇਸ ਤਰੀਕੇ ਦੇ ਵੀ ਬਹੁਤ ਸਾਰੇ ਇਹਨਾਂ ਚੋਰ ਮੋਰੀਆਂ ਦਾ ਫਾਇਦਾ ਲੈ ਕੇ, ਕਿਉਂਕਿ ਇਹ ਤੁਹਾਨੂੰ ਪਤਾ ਵੀ ਦੁਕਾਨ ਨੂੰ ਮਾਂ ਕਾਲਜਾਂ ਨੂੰ ਮਾਨਤਾ ਦੇ ਦਿੱਤੀਆਂ ਗਈਆਂ, ਦੁਕਾਨਾਂ ਤੇ ਕਾਲਜ ਬਣੇ ਹੋਏ ਸੀ, ਨਾ ਕੋਈ ਤੁਹਾਨੂੰ ਪੜ੍ਹਾਈ ਕਰਨ ਦੀ ਲੋੜ ਹੈ, ਨਾ ਕਾਲਜ ਜਾਣ ਦੀ ਲੋੜ ਹੈ। ਸੋ ਇਸ ਤਰੀਕੇ ਦੇ ਹਾਲਾਤ ਜਿਹੜੇ ਆ Ontario ਦੇ ਵਿੱਚ ਵੀ ਅਸੀਂ ਦੇਖੇ ਆ, ਕਿਉਂਕਿ ਇਹ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਇਹ ਐਜੂਕੇਸ਼ਨ ਨੂੰ ਇੱਕ ਬਿਜ਼ਨਸ ਬਣਾ ਲਿਆ ਤੇ ਉਹ ਇਹੀ ਦੱਸਦੇ ਰਹਿੰਦੇ ਸੀ ਵੀ ਐਜੂਕੇਸ਼ਨ ਤੋਂ ਸਾਨੂੰ ਇੰਨੇ ਬਿਲੀਅਨਸ ਡਾਲਰ ਦੀ ਆਮਦਨ ਹੋ ਰਹੀ ਹੈ, ਕਿਉਂਕਿ ਐਜੂਕੇਸ਼ਨ ਨੂੰ ਕਦੇ ਵੀ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ, ਇਹ ਸਰਕਾਰਾਂ ਵਾਸਤੇ ਕਦੇ ਵੀ ਬਿਜ਼ਨਸ ਨਹੀਂ ਹੋਣਾ ਚਾਹੀਦਾ, ਪਰ ਬਣਿਆ, ਅਫਸੋਸ ਦੀ ਗੱਲ ਹੈ। ਪਰ ਹੁਣ ਇਹਦੇ ਵਿੱਚ ਕੀ ਆ ਕਿ ਇਹ ਜੋ ਇੰਟਰਨੈਸ਼ਨਲ ਸਟੂਡੈਂਟ ਭਾਰਤ ਤੋਂ ਕੈਨੇਡਾ ਪੜ੍ਹਨ ਆਇਆ ਸੀ, ਜਿਹਦਾ ਨਾਂ ਜਤਿੰਦਰਪਾਲ ਸਿੰਘ ਦੱਸਿਆ ਗਿਆ ਆ, ਇਹ ਕਹਿੰਦੇ ਵੀ Ontario ਦੇ ਕਾਲਜ ਵਿੱਚ ਪੜ੍ਹਨ ਆਇਆ ਸੀਗਾ, ਸਾਲ ਪੜ੍ਹਿਆ ਆ, ਅਗਲੇ ਸਾਲ ਇਹਨੇ ਪੜ੍ਹਾਈ ਨਹੀਂ ਕੀਤੀ, ਵਰਕ ਪਰਮਿਟ ਇਹਦਾ ਜਿਹੜਾ ਮੁੱਕ ਗਿਆ, ਜਿਹੜਾ ਸਟੱਡੀ ਪਰਮਿਟ ਹੁੰਦਾ। ਤਾਂ ਫਿਰ ਇਹ ਸਸਕੈਚਵਨ ਚਲਾ ਗਿਆ, ਸਸਕੈਚਵਨ ਜਾ ਕੇ ਉੱਥੇ ਨਸ਼ੇ ਦੀ ਤਸਕਰੀ ਦੇ ਵਿੱਚ ਸ਼ਾਮਲ ਹੋ ਗਿਆ। ਸੋ ਇਹਦੀ ਗ੍ਰਿਫਤਾਰੀ ਹੋਈ ਹੈ, ਨਸ਼ਾ ਇਹਦੇ ਕੋਲੋਂ ਬਰਾਮਦ ਹੋਇਆ ਸੀ, ਇਹਦੇ ਉੱਪਰ ਫਿਰ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਹੁਣ ਜੋ ਉੱਥੇ ਸੈਸਕਾਟੂਨ ਦੀ ਅਦਾਲਤ ਹੈ, ਸੋ ਉਹਦੇ ਅਦਾਲਤ ਨੇ ਇਹਨੂੰ ਗਿਆਰਾਂ ਸਾਲਾਂ ਦੀ ਜਿਹੜੀ ਆ ਸਜ਼ਾ ਸੁਣਾਈ ਹੈ। ਕਹਿੰਦੇ ਜੇਲ੍ਹ 'ਚ ਇਹਨੂੰ ਗਿਆਰਾਂ ਸਾਲ ਰਹਿਣਾ ਪਊਗਾ।
ਜੀ।
ਸੋ ਜੱਜ ਨੇ ਲੀਸਾ ਵਾਟਸਨ, ਉਹ ਜੱਜ ਸਾਹਮਣੇ ਕਾਰਨ ਕੀ ਦੱਸਿਆ, ਜੱਜ ਸਾਹਿਬ ਨੇ ਪੁੱਛਿਆ ਵੀ ਤੂੰ ਕਿਉਂ ਇਹ ਕੰਮ ਕੀਤਾ, ਤੂੰ ਪੜ੍ਹਨ ਆਇਆ ਸੀਗਾ, ਨਸ਼ਿਆਂ ਦੇ ਵਿੱਚ ਕਿਉਂ ਗਿਆ?
ਜੀ,
ਤੇ ਇਹ ਕਹਿੰਦਾ ਜੀ ਪੜ੍ਹਾਈ ਕਰਦੇ ਵਕਤ ਮੇਰੇ ਤੇ ਕਰਜ਼ਾ ਬਹੁਤ ਚੜ੍ਹ ਗਿਆ, ਕਰਜ਼ਾ ਕਹਿੰਦੇ ਚੜ੍ਹ ਗਿਆ ਸੀਗਾ ਤੇ ਕਰਜ਼ਾ ਲਾਹੁਣ ਵਾਸਤੇ ਵੀ ਮੈਨੂੰ ਨਸ਼ਾ ਵੇਚਣਾ ਪਿਆ।
ਜੀ
ਹੁਣ ਇਹ ਕਿਹੋ ਜਿਹਾ ਕਾਰਨ ਹੋਇਆ ਵੀ ਤੁਸੀਂ ਆਏ ਪੜ੍ਹਨ ਹੋ ਤੇ ਪੜ੍ਹਾਈ ਦਾ ਖਰਚਾ ਪੂਰਾ ਕਰਨ ਲਈ ਤੁਸੀਂ ਨਸ਼ਾ ਵੇਚ ਰਹੇ ਹੋ? ਸੋ ਜੱਜ ਸਾਹਿਬ ਨੇ ਕਿਹਾ ਵੀ ਤੇਰਾ ਜਿਹੜਾ ਜੁਰਮ ਹੈ ਇਹ ਬੜਾ ਸੰਗੀਨ ਹੈ, ਵੀ ਇਹ ਜਿਹੜੇ ਬਹਾਨੇ ਆ ਕਹਿੰਦੇ ਵੀ ਇੱਥੇ ਚੱਲ ਨਹੀਂ ਸਕਦੇ। ਸੋ ਗਿਆਰਾਂ ਸਾਲ ਦੀ ਜਿਹੜੀ ਸਜ਼ਾ ਦਿੱਤੀ ਆ, ਹੁਣ ਗਿਆਰਾਂ ਸਾਲ ਦੀ ਸਜ਼ਾ ਠੀਕ ਹੈ ਜਾਂ ਹਜੇ ਵੀ ਘੱਟ ਹੈ, ਲੋਕਾਂ ਨੇ ਫੈਸਲਾ ਕਰਨਾ। ਤੇ ਇਹ ਸਜ਼ਾ ਤੋਂ ਬਾਅਦ ਇਹ ਵੀ ਆ ਪਿੰਦਰ ਜੀ ਕਿ ਪਿਛਲੇ ਸਮੇਂ ਦੌਰਾਨ ਇਹ ਬਹੁਤ ਸਾਰੇ ਇਸ ਤਰੀਕੇ ਦੇ ਲੋਕ, ਇਹ ਚਾਹੇ ਉਹ ਸਟੱਡੀ ਪਰਮਿਟ ਦੀ ਗੱਲ ਕਰ ਲਈਏ, ਵਰਕ ਪਰਮਿਟ ਹੋਰ ਵੱਖੋ ਵੱਖਰੇ ਕਰ ਲਈਏ, ਜਾਂ ਜੋ ਵਿਜ਼ਟਰਸ ਦੀ ਗੱਲ ਕਰ ਲਈਏ, ਇਹ ਬਹੁਤ ਸਾਰੇ ਚੰਗੇ ਲੋਕ ਵੀ ਆਏ ਨੇ ਤੇ ਬਹੁਤ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਵੀ ਸਾਡੀ ਸੁਸਾਇਟੀ ਦੇ ਵਿੱਚ ਆ ਗਏ ਨੇ।
ਜੀ, ਜੀ ਜੀ
ਸੋ ਜਿਨ੍ਹਾਂ ਕਰਕੇ ਇੱਥੇ ਦਾ ਮਾਹੌਲ ਇਸ ਤਰੀਕੇ ਦਾ ਬਣਿਆ ਹੋਇਆ। ਸੋ ਦੂਜੀ ਖਬਰ ਵੀ ਤੇ ਇਹਦੇ ਨਾਲ ਹੀ ਰਲਦੀ ਮਿਲਦੀ ਪਿੰਦਰ ਜੀ ਇਹ ਆ ਕਿ ਕੈਨੇਡਾ ਦੇ ਵਿੱਚ ਇੱਕ ਨੌਜਵਾਨ ਸੀਗਾ ਜਿਹਨੇ ਇੱਥੇ ਗੋਲੀਬਾਰੀਆਂ ਕੀਤੀਆਂ, ਗੋਲੀਆਂ ਚਲਾਈਆਂ, ਇਹ ਅੱਗਾਂ ਲਾਈਆਂ ਤੇ ਹੋਰ ਗਲਤ ਤਰੀਕੇ ਦੇ ਕੰਮ ਕੀਤੇ। ਐਡਮੈਂਟਨ ਨਾਲ ਲੱਗਦੀ ਘਟਨਾ ਆ, ਐਡਮੈਂਟਨ ਵਿਨੀਪੈਗ ਦੇ ਕਹਿੰਦੇ ਸ਼ੇਰਵੁੱਡ ਪਾਰਕ ਜਿਹੜਾ ਆ, ਉੱਥੇ ਘਟਨਾਵਾਂ ਵਾਪਰੀਆਂ ਸੀਗੀਆਂ ਗੋਲੀਆਂ ਚਲਾਉਣ ਦੀਆਂ, ਤੇ ਉਹਦੇ ਵਿੱਚ ਅਰਜਨ ਸਾਨਾ, ਇੱਕੀ ਸਾਲ ਦੀ ਉਮਰ, ਇਹ ਵਾਂਟਡ ਸੀਗਾ ਪ੍ਰੋਜੈਕਟ ਗੈਸ ਲਾਈਟ ਤਹਿਤ। ਤੇ ਇਹ ਕੈਨੇਡੀਅਨ ਏਜੰਸੀ ਇਹਨੂੰ ਫੜਨ ਦੀ ਦੀ ਕੋਸ਼ਿਸ਼ ਕਰ ਰਹੀ ਸੀ, ਹੱਥ ਨਹੀਂ ਸੀ ਆ ਰਿਹਾ ਤੇ ਹੁਣ ਪਤਾ ਲੱਗਾ ਵੀ ਇਹ ਤਾਂ ਇੱਥੋਂ ਭੱਜ ਕੇ ਇੰਡੀਆ ਚਲਾ ਗਿਆ ਸੀ। ਤਾਂ ਇੰਡੀਆ ਤੋਂ ਜਦੋਂ ਦੁਬਾਰਾ ਇੱਥੇ ਕੈਨੇਡਾ ਵਾਪਸ ਆਇਆ ਤਾਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਸੋ ਅਰਜਨ ਸਾਹਨਾ, ਜਿਹਦੀ ਉਮਰ ਇੱਕੀ ਸਾਲ ਆ, ਵੱਖ-ਵੱਖ ਗੋਲੀਆਂ ਚਲਾਉਣ ਦੀ ਘਟਨਾਵਾਂ ਦੇ ਵਿੱਚ ਗ੍ਰਿਫਤਾਰ ਹੋਇਆ। ਤਾਂ ਇੱਕ ਘਟਨਾ ਹੋਰ ਇਸ ਤਰੀਕੇ ਦੀ ਜਿਹੜੀ ਆ ਸਾਹਮਣੇ ਆਈ ਹੈ, ਉਹਦੇ ਵਿੱਚ ਕੀ ਆ, ਕਹਿੰਦੇ ਕਿ ਇੱਕ ਬੰਦਾ ਜਿਹੜਾ ਆ ਇੱਥੋਂ ਟੋਰਾਂਟੋ ਏਰੀਆ ਚੋਂ ਅਗਵਾ ਕੀਤਾ ਗਿਆ, ਸੌ ਕਿਲੋਮੀਟਰ ਕਹਿੰਦੇ ਟੋਰਾਂਟੋ ਤੋਂ ਦੂਰ ਇੱਕ ਵੀਰਾਨ ਜਗ੍ਹਾ ਰੱਖਿਆ ਹੋਇਆ ਸੀਗਾ ਤੇ ਉਹਨੂੰ ਬੰਨ੍ਹ ਕੇ ਉੱਥੇ ਰੱਖਿਆ ਹੋਇਆ ਸੀਗਾ ਬੰਦੀ ਬਣਾ ਕੇ। ਸੋ ਇਹ ਅਗਵਾ ਤੇ ਬੰਦੀ ਬਣਾਉਣ ਦੀ ਜਿਹੜੀ ਘਟਨਾ ਆ, ਇਹਦੇ ਵਿੱਚ ਬਰੈਂਪਟਨ ਵਾਸੀ ਮਨਰਾਜ ਮਾਨ ਹੈ, ਬਲਤੇਜ ਸੰਧੂ ਹੈ ਤੇ ਸੁਰਜੀਤ ਸਿੰਘ ਬੈਂਸ ਸਣੇ ਪੰਜ ਜਣੇ ਜਿਹੜੇ ਆ ਗ੍ਰਿਫਤਾਰ ਹੋਏ ਆ। ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ ਕਿਹੋ ਜਿਹੇ ਕੰਮਾਂ ਦੇ ਵਿੱਚ ਸਾਡੀ ਜਿਹੜੀ ਜਵਾਨੀ ਹੈ ਉਹ ਇਨਵੋਲਵ ਹੋ ਚੁੱਕੀ ਹੈ।
ਜੀ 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 ਤੇ ਲਾਸਟ ਖਬਰ ਸਾਂਝੀ ਕਰਾਂਗੇ ਜੀ ਆਪਾਂ।
ਜੀ।
ਸੋ ਇੱਕ ਭਾਰਤੀ ਮੂਲ ਔਰਤ ਦਾ ਜਿਹੜਾ ਜੀ ਉਹ ਕਤਲ ਹੋਇਆ, ਸੋ ਪਤੀ ਅਤੇ ਜੇਠ ਉਹ ਇਸ ਕਤਲ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਜੀ।
ਇਸ ਜੀ ਇਹ ਕਤਲ ਹੋਇਆ ਸੀਗਾ ਇੱਕੀ ਸਤੰਬਰ ਨੂੰ, ਇਹ ਸਵੇਰੇ ਸਾਢੇ ਕੁ ਛੇ ਵਜੇ ਐਡਮਿੰਟਨ ਦੀ ਘਟਨਾ ਦੱਸੀ ਜਾ ਰਹੀ ਹੈ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਵੈਸੇ ਤਾਂ ਪਤਾ ਲੱਗ ਜਾਂਦਾ ਵੀ ਕਤਲ ਦੀ ਕੋਈ ਵਾਰਦਾਤ ਹੋਈ ਹੈ ਜਾਂ ਕੋਈ ਗ੍ਰਿਫਤਾਰੀ ਹੋਈ ਹੈ, ਪਰ ਨਾਵਾਂ ਦਾ ਪਤਾ ਨਹੀਂ ਲੱਗਦਾ ਵੀ ਇਹਦੇ ਵਿੱਚ ਇਨਵੋਲਵ ਕੌਣ ਹੈ ਇਹ ਜਾਂ ਘਟਨਾਵਾਂ ਕਿਸ ਤਰੀਕੇ ਨਾਲ ਹੋਈਆਂ।
ਜੀ,
ਕਈ ਵਾਰ ਉਹ ਗੱਲਾਂ ਫਿਰ ਹੌਲੀ ਹੌਲੀ ਸਾਹਮਣੇ ਆਉਂਦੀਆਂ ਨੇ। ਸੋ ਇਹ ਘਟਨਾ ਜਿਹੜੀ ਇੱਕੀ ਸਤੰਬਰ ਦੀ ਦੱਸੀ ਜਾ ਰਹੀ ਹੈ, ਐਡਮਿੰਟਨ ਦੇ ਵਿੱਚ ਹੋਈ ਹੈ, ਸਵੇਰੇ ਸਾਢੇ ਛੇ ਵਜੇ ਦੀ ਕਹਿੰਦੇ ਘਟਨਾ ਆ। ਤੇ ਪੁਲਿਸ ਨੂੰ ਸੱਦਿਆ ਗਿਆ ਸੀਗਾ। ਉੱਥੇ ਦੀ ਜਿਹੜੀ ਇੱਕ ਐਨੋਸਟੋਗਾ ਸਟਰੀਟ ਤੇ ਬੈਨਾਵਰਚਰ ਐਵਨਿਊ ਆ, ਤੇ ਉੱਥੇ ਘਰ 'ਚ ਗੱਲ ਹੋਈ ਸੀ। ਇੱਕ ਔਰਤ ਕਹਿੰਦੇ ਜ਼ਖਮੀ ਹਾਲਾਤ ਦੇ ਵਿੱਚ ਸੀ, ਪੁਲਿਸ ਨੂੰ ਕਾਲ ਗਈ ਹੈ। ਪੁਲਿਸ ਜਦੋਂ ਮੌਕੇ ਦੇ ਉੱਪਰ ਪਹੁੰਚੀ ਹੈ ਤੇ ਉਹ ਔਰਤ ਜਿਹੜੀ ਸੀ ਮ੍ਰਿਤਕ ਸੀਗੀ, ਉਹਨੂੰ ਬਚਾਇਆ ਨਹੀਂ ਜਾ ਸਕਿਆ। ਔਰਤ ਦੀ ਪਛਾਣ ਕਹਿੰਦੇ ਚੌਂਤੀ ਸਾਲਾਂ ਦੀ ਭਾਰਤੀ ਮੂਲ ਦੀ ਔਰਤ ਹੈ, ਸ਼ਾਲੂ ਨਾਮ ਹੈ ਇਸਦਾ। ਤੇ ਇਹਦੇ ਕਤਲ ਦੇ ਜਿਹੜੇ ਐਲੀਗੇਸ਼ਨ ਹੈ, ਜੋ ਫਸਟ ਡਿਗਰੀ ਮਰਡਰ ਦੇ ਚਾਰਜਸ ਨੇ, ਉਹ ਇਸ ਦੇ ਪਤੀ ਤੇ ਇਸ ਦੇ ਜੇਠ ਦੇ ਉੱਪਰ ਲੱਗੇ ਨੇ। ਸੋ ਉਨਤਾਲੀ ਸਾਲਾਂ ਦਾ ਰੌਸ਼ਨ ਲਾਲ, ਇਕਤਾਲੀ ਸਾਲਾਂ ਦਾ ਬਾਲ ਕਿਸ਼ਨ ਦੇ ਉੱਪਰ ਫਸਟ ਡਿਗਰੀ ਮਰਡਰ ਦੇ ਚਾਰਜ ਲੱਗੇ ਨੇ। ਘਰੇਲੂ ਹਿੰਸਾ ਦਾ ਮਾਮਲਾ ਦੱਸਿਆ ਜਾ ਰਿਹਾ। ਤਾਂ ਇਸ ਅਭਾਗੀ ਜਿਹੜੀ ਲੜਕੀ ਹੈ ਜਿਹਦਾ ਨਾਮ ਸ਼ਾਲੂ ਹੈ ਭਵਿੰਦਰ ਜੀ, ਅੱਜ ਇਹਦਾ ਬਰੈਂਪਟਨ ਦੇ ਵਿੱਚ ਫਿਊਨਰਲ ਹੈ। ਸੋ ਬਰੈਂਪਟਨ ਦੇ ਵਿੱਚ ਇਸ ਦਾ ਫਿਊਨਰਲ ਜਿਹੜਾ ਅੱਜ ਕੀਤਾ ਜਾਣਾ ਗਿਆਰਾਂ ਵਜੇ। ਤੇ ਇਹਦੇ ਜਿਹੜੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ ਬਰੈਂਪਟਨ ਦੇ ਵਿੱਚ ਨੇ। ਸੁਖਦੇਵ ਥਾਪੜ ਸਾਹਿਬ ਵੀ ਜਿਹੜੇ ਪ੍ਰਬੰਧਕਾਂ ਦੇ ਵਿੱਚੋਂ ਨੇ, ਉਹਨਾਂ ਦੀ ਰਿਸ਼ਤੇਦਾਰੀ ਚੋਂ ਹੈ, ਸਾਡੇ ਮੀਡੀਆ ਕਰਮੀ ਸਾਡੇ ਕਲੀਗ ਨੇ। ਤੇ ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਇਹ ਪਰਿਵਾਰਕ ਝਗੜੇ ਜਿਹੜੇ ਨੇ ਸਾਡੀ ਕਮਿਊਨਿਟੀ 'ਚ ਲਗਾਤਾਰ ਵੱਧ ਰਹੇ ਨੇ। ਕਤਲੋ ਗਾਰਤ, ਪਤਾ ਨਹੀਂ ਕਿੰਨੀਆਂ ਇਹ ਕਤਲੋ ਗਾਰਤ ਦੀਆਂ ਘਟਨਾਵਾਂ ਇਸ ਤਰੀਕਾ ਸਾਡੀ ਕਮਿਊਨਿਟੀ ਦੇ ਵਿੱਚ ਹੋ ਚੁੱਕੀਆਂ ਨੇ, ਜਿਹੜੀਆਂ ਘਟਨਾਵਾਂ ਜਿਹੜੀਆਂ ਕਿ ਮਿਲ ਬੈਠ ਕੇ ਵੀ ਸੁਲਝਾਈਆਂ ਜਾ ਸਕਦੀਆਂ ਨੇ, ਸੋ ਇਸ ਤਰੀਕੇ ਦੇ ਹਾਲਾਤਾਂ ਤੱਕ ਪਹੁੰਚਦੀਆਂ ਨੇ।
ਜੀ ਜੀ
ਸੋ ਅੱਜ ਇਸ ਲੜਕੀ ਦਾ ਅੰਤਮ ਜਿਹੜਾ ਰਸਮਾਂ ਨੇ ਇੱਥੇ ਹੋਣੀਆਂ ਨੇ, ਤਾਂ ਇਸ ਚਾਰਜ ਵਿੱਚ ਇਸ ਦੇ ਪਤੀ ਤੇ ਜੇਠ ਦੇ ਉੱਪਰ ਫਸਟ ਡਿਗਰੀ ਮਰਡਰ ਦੇ ਚਾਰਜ ਲੱਗੇ।
ਜੀ ਬਹੁਤ ਬਹੁਤ ਧੰਨਵਾਦ ਪ੍ਰਣ ਸਾਹਿਬ, ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰਾ।